ਸੰਗਤ ਜੀ, ਫਤਿਹ ਦੀ ਸਾਂਝ ਬਖਸ਼ੋ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਜਿਹੜਾ ਟੌਪਿਕ ਹੈ ਨਾ, ਚਿੰਤਾ। ਜਦੋਂ ਮਨ ਚਿੰਤਾ ਛੱਡ ਦਿੰਦਾ ਹੈ, ਅਰਦਾਸ ਆਪਣਾ ਕੰਮ ਦਿਖਾਉਣ ਲੱਗਦੀ ਹੈ। ਜਦੋਂ ਇਨਸਾਨ ਦਾ ਮਨ ਚਿੰਤਾਵਾਂ ਛੱਡ ਕੇ ਗੁਰੂ ਦੇ ਨਾਲ ਜੁੜ ਜਾਏ ਨਾ, ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੇ, ਤੇ ਅਰਦਾਸ ਕਮਾਲ ਦਿਖਾਉਣ ਲੱਗਦੀ ਹੈ। ਅਰਦਾਸ ਦਾ ਅਸਰ ਸਟਾਰਟ ਹੋ ਜਾਂਦਾ ਹੈ। ਜ਼ਿੰਦਗੀ ਦੇ ਵਧੇਰੇ ਸੁੱਖ, ਡਰ ਤੇ ਬੇਚੈਨੀ ਇਸ ਲਈ ਵੱਧ ਜਾਂਦੇ ਹਨ ਕਿਉਂਕਿ ਅਸੀਂ ਹਰ ਚੀਜ਼ ਆਪਣੇ ਵੱਸ ਵਿੱਚ ਕਰਨਾ ਚਾਹੁੰਦੇ ਹਾਂ। ਅਸੀਂ ਸੋਚਦੇ ਹਾਂ, ਮੇਰੇ ਬਿਨਾਂ ਕੁਛ ਨਹੀਂ ਹੋ ਸਕਦਾ, ਮੇਰੇ ਬਿਨਾਂ ਇਹ ਕੁਛ ਵੀ ਨਹੀਂ ਹੈ। ਪਰ ਸੱਚ ਇਹ ਹੈ ਕਿ ਜ਼ਿੰਦਗੀ ਦਾ ਸਭ ਤੋਂ ਵੱਡਾ ਸੁੱਖ ਤਾਂ ਉਦੋਂ ਮਿਲਦਾ ਹੈ ਜਦੋਂ ਮਨ ਥੱਕ ਕੇ ਰੱਬ ਦੇ ਹਵਾਲੇ ਹੋ ਜਾਂਦਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਰੱਬ ਦੇ ਹਵਾਲੇ ਕਰ ਦਈਏ ਨਾ, ਉਹੀ ਜੀਵਨ ਦਾ ਸੁੱਖ ਹੈ। ਜਦੋਂ ਅਸੀਂ ਚਿੰਤਾ ਛੱਡ ਕੇ ਅਰਦਾਸ ਕਰਦੇ ਹਾਂ ਤਾਂ ਰੱਬ ਸਾਡੀ ਥਾਂ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਅਗਰ ਅਸੀਂ ਮਨ ਕਰਕੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੀਏ ਤੇ ਪਰਮਾਤਮਾ ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਦਾ ਹੈ ਤੇ ਸਾਡੇ ਸਾਰੇ ਕੰਮ ਸਿਰੇ ਚੜ੍ਹਾਉਂਦਾ ਹੈ ਤੇ ਸਾਡੇ ਸਾਰੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ। ਬਹੁਤ ਵਾਰ ਜੋ ਚੀਜ਼ ਅਸੀਂ ਆਪਣੀ ਤਾਕਤ ਨਾਲ ਨਹੀਂ ਕਰ ਸਕਦੇ ਨਾ, ਉਹ ਰੱਬ ਇੱਕ ਪਲ ਵਿੱਚ ਕਰ ਦਿੰਦਾ ਹੈ। ਪਰ ਇਹ ਕਮਾਲ ਉਦੋਂ ਹੀ ਹੁੰਦਾ ਹੈ ਜਦੋਂ ਦਿਲੋਂ ਅਰਦਾਸ ਹੁੰਦੀ ਹੈ। ਜਦੋਂ ਅਸੀਂ ਮਨ ਕਰਕੇ ਅਰਦਾਸ ਕਰਾਂਗੇ ਨਾ ਪਰਮਾਤਮਾ ਦੇ ਅੱਗੇ, ਤੇ ਸਾਡੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਸਾਡੇ ਸਾਰੇ ਰੁਕੇ ਕੰਮ ਪਰਮਾਤਮਾ ਆਪ ਨਿਬੇੜਦਾ, ਆਪ ਪੂਰੇ ਕਰਦਾ ਹੈ ਅਤੇ ਮਨ ਵਿੱਚ ਇਹ ਭਰੋਸਾ ਆ ਜਾਂਦਾ ਹੈ, ਜੋ ਰੱਬ ਕਰੇਗਾ ਉਹੀ ਮੇਰੇ ਹੱਕ ਵਿੱਚ ਹੋਵੇਗਾ। ਇਸ ਟਾਪਿਕ ਵਿੱਚ ਅਸੀਂ ਇਹੀ ਸਮਝਾਂਗੇ ਕਿ ਅਰਦਾਸ ਸਿਰਫ ਮੰਗਣ ਦਾ ਹੀ ਨਹੀਂ, ਇਹ ਮਨ ਦਾ ਝੁਕਣਾ, ਆਪਣੇ ਅਹੰਕਾਰ ਨੂੰ ਹਟਾਉਣਾ ਤੇ ਆਪਣੇ ਆਪ ਨੂੰ ਰੱਬ ਅੱਗੇ ਭੇਟ ਕਰਨਾ ਤੇ ਆਪਣੀਆਂ ਚਿੰਤਾਵਾਂ ਤੋਂ ਮੁਕਤ ਹੋ ਕੇ ਗੁਰੂ ਦੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਗੁਰੂ ਵਾਲਾ ਬਣਾਉਣਾ। ਸੰਗਤ ਜੀ, ਇਹ ਵਿਚਾਰ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ? ਆਪਣੇ ਸੁਝਾਅ ਸਾਨੂੰ ਕਮੈਂਟ ਸੈਕਸ਼ਨ ਤੇ ਜ਼ਰੂਰ ਸਾਂਝਾ ਕਰੋ। ਅਗਰ ਇਹ ਵਿਚਾਰ ਤੁਹਾਨੂੰ ਚੰਗੇ ਲੱਗਣ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੱਧ ਤੋਂ ਵੱਧ ਇਨ ਗੱਲਾਂ ਨੂੰ ਸ਼ੇਅਰ ਕਰੋ ਤਾਂ ਕਿ ਹਰ ਕਿਸੇ ਤੱਕ ਪਹੁੰਚ ਕੇ ਇਹ ਉਸਦੇ ਮਨ ਦੀਆਂ ਚਿੰਤਾਵਾਂ ਨੂੰ ਮੁਕਤ ਕਰਕੇ ਗੁਰੂ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰੇ ਤੇ ਆਪਣੇ ਜੀਵਨ ਨੂੰ ਸਫਲ ਕਰੇ ਤੇ ਆਪਣਾ ਇਹ ਸੰਸਾਰਿਕ ਜੀਵਨ ਪੂਰੀ ਤਰ੍ਹਾਂ ਸੰਪੂਰਨ ਕਰੇ। ਸਾਨੂੰ ਦਿਓ ਇਜਾਜ਼ਤ, ਨਵੀਂ ਕਥਾ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਫਿਰ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।